ਸਟਾਰਟ। 21ਵੀਂ ਸਦੀ ਨੂੰ ਸਾਇੰਸ ਅਤੇ ਤਕਨਾਲੋਜੀ ਦੇ ਬੋਲਬਾਲੇ ਵਾਲੀ਼ ਸਦੀ ਕਿਹਾ ਜਾਵੇ ਤਾਂ ਗਲਤ ਨਹੀਂ ਹੋਵੇਗਾ। ਇਸ ਦੌਰ ਵਿਚ ਹਰ ਰੋਜ਼ ਸਾਇੰਸ ਅਤੇ ਤਕਨਾਲੋਜੀ ਦੇ ਖੇਤਰ ਵਿਚ ਵੱਡੀਆਂ-ਵੱਡੀਆਂ ਖੋਜਾਂ ਹੋ ਰਹੀਆਂ ਹਨ ਜੋ ਨਾ ਕੇਵਲ ਲੋਕਾਂ ਦੇ ਜੀਵਨ ਵਿਚ ਵੱਡੀਆਂ ਤਬਦੀਲੀਆਂ ਲਿਆ ਰਹੀਆਂ ਹਨ, ਸਗੋਂ ਉਨ੍ਹਾਂ ਨੂੰ ਆਚੰਭਤ ਵੀ ਕਰ ਰਹੀਆਂ ਹਨ। ਬਿਨਾਂ ਸ਼ੱਕ ਜਦੋਂ ਤੋਂ ਦੁਨੀਆ ਵਿਚ ਸੂਚਨਾ ਦੀ ਕ੍ਰਾਂਤੀ ਹੋਈ ਹੈ ਉਸ ਸਮੇਂ ਤੋਂ ਲੋਕਾਂ ਦੇ ਕੰਮਕਾਰ ਅਤੇ ਜੀਣ-ਥੀਣ ਦੇ ਖੇਤਰ ਵਿਚ ਬਹੁਤ ਵੱਡੀਆਂ ਤਬਦੀਲੀਆਂ ਆਈਆਂ ਹਨ। ਕੰਪਿਊਟਰ, ਇੰਟਰਨੈੱਟ, ਸਮਾਰਟ ਫੋਨਾਂ ਤੋਂ ਲੈ ਕੇ ਡਿਜੀਟਲਾਈਜ਼ੇਸ਼ਨ ਤੱਕ ਦਾ ਸਫਰ ਬਹੁਤ ਹੀ ਦਿਲਚਸਪ ਰਿਹਾ ਹੈ। ਇਸ ਤਰ੍ਹਾਂ ਜਾਪਦਾ ਹੈ ਕਿ ਹਰ ਖੇਤਰ ਦੀ ਜਾਣਕਾਰੀ ਮਨੁੱਖ ਦੀ ਮੁੱਠੀ ਵਿਚ ਬੰਦ ਹੋ ਗਈ ਹੈ। ਇਹ ਸਿਲਸਿਲਾ ਅਲਾਦੀਨ ਦੇ ਚਿਰਾਗ ਵਾਲੀ਼ ਮਿੱਥ ਤੋਂ ਵੀ ਵਧੇਰੇ ਹੈਰਾਨਕੁੰਨ ਹੈ। ਹੁਣ ਮਸਨੂਈ ਬੁੱਧੀ ਨਾਲ ਦੁਨੀਆ ਵਿਚ ਹੋਰ ਵੀ ਵੱਡੇ ਅਚੰਭੇ ਅਤੇ ਪਰਿਵਰਤਨ ਹੋਣ ਵਾਲੇ਼ ਹਨ। ਮਸਨੂਈ ਬੁੱਧੀ ਹਰ ਖੇਤਰ ਨੂੰ ਛੂਹਣ ਅਤੇ ਤਬਦੀਲ ਕਰਨ ਵਾਲੀ਼ ਹੈ। ਇਸ ਤਕਨੀਕ ਦੀ ਆਉਣ ਵਾਲੇ਼ ਸਮੇਂ ਵਿਚ ਵਧਣ ਵਾਲੀ਼ ਅਹਿਮੀਅਤ ਨੂੰ ਮੁੱਖ ਰੱਖਦਿਆਂ ਹੀ ਭਾਰਤ ਸਰਕਾਰ ਨੇ ਨਵੀਂ ਦਿੱਲੀ ਵਿਚ 5 ਦਿਨਾਂ ਦਾ ਏ.ਆਈ. ਸਿਖਰ ਸੰਮੇਲਨ ਇੰਡੀਆ ਏ.ਆਈ. ਇੰਪੈਕਟ ਸਮਿਟ 2026 ਦੇ ਨਾਂਅ ਹੇਠ ਰੱਖਿਆ ਹੈ। ਇਸ ਦੇ ਨਾਲ ਹੀ ਇੰਡੀਆ ਏ.ਆਈ. ਇੰਪੈਕਟ ਐਕਸਪੋ ਨਾਂ ਦੀ ਪ੍ਰਦਰਸ਼ਨੀ ਦਾ ਵੀ ਆਯੋਜਨ ਕੀਤਾ ਜਾ ਰਿਹਾ ਹੈ। ਸਟਾਰਟ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬੀਤੇ ਦਿਨ ਭਾਰਤ ਮੰਡਪਮ ਵਿਚ ਇੰਡੀਆ ਏ.ਆਈ. ਇੰਪੈਕਟ ਸਮਿਟ 2026 ਅਤੇ ਪ੍ਰਦਰਸ਼ਨੀ ਦਾ ਉਦਘਾਟਨ ਕੀਤਾ ਗਿਆ ਹੈ। ਉਨ੍ਹਾਂ ਵੱਲੋਂ ਇਸ ਵਿਚ 19 ਫਰਵਰੀ ਨੂੰ ਭਾਸ਼ਣ ਵੀ ਦਿੱਤਾ ਜਾਏਗਾ। ਉਨ੍ਹਾਂ ਨੇ ਇਸ ਅਵਸਰ ਉੱਤੇ ਮਸਨੂਈ ਬੁੱਧੀ ਦੀ ਜ਼ਿੰਮੇਵਾਰ ਢੰਗ ਨਾਲ ਵਰਤੋਂ ਕਰਨ ਅਤੇ ਇਸ ਦੀ ਪਹੁੰਚ ਆਮ ਲੋਕਾਂ ਤੱਕ ਬਣਾਉਣ ਉੱਤੇ ਜ਼ੋਰ ਦਿੱਤਾ ਹੈ। ਉਪਰੋਕਤ ਸਿਖਰ ਸੰਮੇਲਨ ਦੀ ਅਹਿਮੀਅਤ ਇਸ ਗੱਲ ਤੋਂ ਵੀ ਸਮਝੀ ਜਾ ਸਕਦੀ ਹੈ ਕਿ ਇਸ ਵਿੱਚ ਵੱਖ-ਵੱਖ ਦੇਸ਼ਾਂ ਦੇ 20 ਤੋਂ ਵੱਧ ਰਾਸ਼ਟਰ ਮੁਖੀ, 60 ਮੰਤਰੀ ਅਤੇ 500 ਦੇ ਲਗਭਗ ਵੱਖ-ਵੱਖ ਦੇਸ਼ਾਂ ਦੇ ਮਸਨੂਈ ਬੁੱਧੀ ਦੇ ਖੇਤਰ ਨਾਲ ਸਬੰਧਿਤ ਕੰਪਨੀਆਂ ਦੇ ਨੁਮਾਇੰਦੇ, ਖੋਜੀ ਅਤੇ ਵਿਦਵਾਨ ਸ਼ਾਮਲ ਹੋ ਰਹੇ ਹਨ। ਇਸ ਅਵਸਰ ਉੱਤੇ ਲਾਈ ਜਾਣ ਵਾਲੀ ਪ੍ਰਦਰਸ਼ਨੀ ਵਿੱਚ ਵੀ 600 ਤੋਂ ਵੱਧ ਉੱਚ ਸਮਰੱਥਾ ਵਾਲੇ ਸਟਾਰਟ-ਅੱਪਸ ਸ਼ਿਰਕਤ ਕਰ ਰਹੇ ਹਨ ਅਤੇ ਪ੍ਰਦਰਸ਼ਨੀ ਵਿੱਚ 13 ਦੇਸ਼ਾਂ ਦੇ ਪੈਵੇਲੀਅਨ ਵੀ ਸਥਾਪਿਤ ਕੀਤੇ ਗਏ ਹਨ। ਮਸਨੂਈ ਬੁੱਧੀ ਬਾਰੇ ਇਸ ਸਮੇਂ ਦੁਨੀਆ ਵਿੱਚ ਪਾਏ ਗਏ ਆਕਰਸ਼ਣ ਨੂੰ ਮੁੱਖ ਰੱਖਦਿਆਂ ਵੱਡੀ ਗਿਣਤੀ ਵਿੱਚ ਨੌਜਵਾਨਾਂ ਦੇ ਵੀ ਇਸ ਮੌਕੇ ਲੱਗੀ ਪ੍ਰਦਰਸ਼ਨੀ ਨੂੰ ਦੇਖਣ ਆਉਣ ਦੀ ਸੰਭਾਵਨਾ ਹੈ। ਮਸਨੂਈ ਬੁੱਧੀ ਇੱਕ ਅਜਿਹੀ ਤਕਨੀਕ ਹੈ ਜਿਹੜੀ ਹਰ ਤਰ੍ਹਾਂ ਦੀ ਜਾਣਕਾਰੀ ਮਿੰਟਾਂ ਸਕਿੰਟਾਂ ਵਿੱਚ ਤੁਹਾਨੂੰ ਮੁਹੱਈਆ ਕਰਦੀ ਹੈ ਅਤੇ ਵੱਖ-ਵੱਖ ਕੰਮ ਕਰਨ ਲਈ ਸਾਨੂੰ ਢੰਗ ਤਰੀਕੇ ਵੀ ਦੱਸਦੀ ਹੈ। ਇਸ ਨਾਲ ਸਨਅਤੀ, ਵਪਾਰਕ, ਵਿੱਦਿਅਕ, ਮੈਡੀਕਲ, ਖੇਤੀ ਅਤੇ ਮਨੋਰੰਜਨ ਦੀ ਸਨਅਤ ਵਿੱਚ ਵੀ ਵੱਡੀਆਂ ਤਬਦੀਲੀਆਂ ਹੋ ਰਹੀਆਂ ਹਨ।